ਕਾਕੇ ਦਿੱਤਾ। ਇਹ ਖੜੀ ਤੇਰੇ ਜੀ, ਇਹ ਖੜੀਆਂ ਗੱਡੀਆਂ ਸਾਡੀਆਂ, ਇਹ ਖੜੀਆਂ ਹੀ ਗੱਡੀਆਂ, ਇਹ ਖੜੀਆਂ ਹੀ ਬਾਹਰ ਲੈਂਸਰ ਖੜੇ।
ਸੋਸ਼ਲ ਮੀਡੀਆ ਤੇ ਅੱਜਕੱਲ੍ਹ ਬਹੁਤ ਸਾਰੇ ਲੋਕ ਨੇ ਜੋ ਕਈ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਕੁਝ ਅਜਿਹੀਆਂ ਵੀਡੀਓਜ਼ ਵੀ ਹੁੰਦੀਆਂ ਨੇ ਜੋ ਇਤਰਾਜ਼ਯੋਗ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਕਈ ਨਿਯਮਾਂ ਦੀਆਂ ਧੱਜੀਆਂ ਉੱਡਦੀਆਂ ਨਜ਼ਰ ਆਉਂਦੀਆਂ ਨੇ। ਤੇ ਉੱਥੇ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਸ਼ਰੇਆਮ ਗੁੰਡਾਗਰਦੀ ਕਰਦੇ ਨਜ਼ਰ ਆ ਰਹੇ ਸੀ, ਹੱਥਾਂ ਦੇ ਵਿੱਚ ਹਥਿਆਰ ਫੜੇ ਹੋਏ ਸੀ ਤੇ ਗੁੰਡਾਗਰਦੀ ਕਰਦੇ ਹੋਏ ਵੀਡੀਓ ਜਿਹੜੀ ਉਹਨਾਂ ਦੀ ਕਾਫੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਇਸ viral video ਦਾ ਜਵਾਬ ਪੰਜਾਬ ਪੁਲਿਸ ਨੇ ਦਿੱਤਾ, ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ। ਯਾਨੀ ਕਿ ਸੋਸ਼ਲ ਮੀਡੀਆ ਤੇ ਗੁੰਡਾਗਰਦੀ ਕਰਨੀ ਤੇ ਆਪਣੇ ਆਪ ਨੂੰ ਵਾਇਰਲ ਕਰਾਉਣ ਦੇ ਲਈ ਅਜਿਹੀ ਵੀਡੀਓ ਸਾਂਝੀ ਕਰਨੀ ਇੰਨੀ ਭਾਰੀ ਪੈ ਜਾਂਦੀ ਹੈ ਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਜਿਹੜਾ ਸਾਹਮਣੇ ਆਇਆ, ਜਿੱਥੇ ਬੇਖੌਫ ਹੋ ਕੇ ਇਹ ਨੌਜਵਾਨ ਹਥਿਆਰਾਂ ਨਾਲ ਲੈਸ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਕਰਦੇ ਨੇ, ਜਿਸ ਦੇ ਵਿੱਚ ਇਹ ਹੱਥਾਂ ਦੇ ਵਿੱਚ ਇਹਨਾਂ ਦੇ ਪਿਸਤੌਲਾਂ ਤੇ ਵੱਡੀਆਂ ਵੱਡੀਆਂ ਗੰਨਾਂ ਫੜੀਆਂ ਹੋਈਆਂ ਦਿਖਾਈ ਦੇ ਰਹੇ ਹੁੰਦੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ 10 ਤੋਂ 12 ਨੌਜਵਾਨ ਜਿਹੜੇ ਨੇ ਉਹ ਲੜਾਈ ਕਰਨ ਦੇ ਲਈ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੀ ਕਿਸੇ ਦੂਜੀ ਧਿਰ ਦੇ ਨਾਲ ਬਹਿਸ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਉਸ ਨੂੰ ਲੜਨ ਦੇ ਲਈ ਟਾਈਮ ਦਿੰਦੇ ਨੇ ਤੇ ਜਦੋਂ ਇਹ ਉੱਥੇ ਮੌਕੇ ਤੇ ਪਹੁੰਚਦੇ ਨੇ ਉਦੋਂ ਇਹ ਵੀਡੀਓ ਬਣਾਈ ਜਾਂਦੀ ਹੈ ਤੇ ਵੀਡੀਓ ਫਿਰ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਪੁਲਿਸ ਤੱਕ ਪਹੁੰਚਦੀ ਹੈ ਇਹ ਵੀਡੀਓ। ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇਸ ਵੀਡੀਓ ਦਾ ਅੰਜਾਮ ਮਾੜਾ ਨਿਕਲਿਆ। ਤੇ ਜੇਕਰ ਤੁਸੀਂ ਵੀ ਉਹਨਾਂ ਨੌਜਵਾਨਾਂ ਚੋਂ ਜੋ ਖੁਦ ਨੂੰ ਵਾਇਰਲ ਕਰਾਉਣ ਦੇ ਲਈ ਅਜਿਹਾ ਕੋਈ ਕੰਟੈਂਟ ਸ਼ੇਅਰ ਕਰਦੇ ਨੇ, ਅਜਿਹੀ ਕੋਈ ਵੀਡੀਓ ਬਣਾਉਂਦੇ ਨੇ, ਤਾਂ ਤੁਹਾਨੂੰ ਵੀ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਜੇਕਰ ਹੁਣ ਤੁਸੀਂ ਕੋਈ ਵੀ ਨਿਯਮ ਦੀਆਂ ਧੱਜੀਆਂ ਉਡਾਉਂਦੇ ਹੋਏ ਨਜ਼ਰ ਆਏ, ਕੋਈ ਵੀ ਅਜਿਹੀ ਵੀਡੀਓ ਸਾਂਝੀ ਕੀਤੀ, ਤਾਂ ਪੁਲਿਸ ਦੇ ਵੱਲੋਂ ਨਾਲ ਦੀ ਨਾਲ ਕਾਰਵਾਈ ਕੀਤੀ ਜਾਏਗੀ ਤੇ ਅਜਿਹੀ ਇੱਕ ਮਿਸਾਲ ਪੁਲਿਸ ਨੇ ਪੇਸ਼ ਕੀਤੀ ਹੈ।
ਇੱਕ ਮਤਲਬ ਵੀਡੀਓ ਵਾਇਰਲ ਜਿਹੜੀ ਹੋਈ ਆ, ਇਸ ਦੇ ਵਿੱਚ ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ। ਇਹਨਾਂ ਦੀ ਮਤਲਬ ਮੁਰਗੇ ਦੀ ਲੜਾਈ ਤੋਂ ਝਗੜਾ ਹੋਇਆ ਸੀਗਾ ਔਰ ਉਸ ਦੇ ਵਿੱਚ ਇਹਨਾਂ ਨੇ ਮਤਲਬ ਵੀਡੀਓ ਪਾਈ, ਇੱਕ ਦੂਜੇ ਨੂੰ ਮਤਲਬ ਇਹ ਕਰਨ ਲਈ ਕਿ ਅਸੀਂ ਤੁਹਾਡੇ ਕੋਲੋਂ ਨੂੰ ਆਹ ਕਰਾਂਗੇ, ਉਹ ਕਰਾਂਗੇ, ਇੱਕ ਦੂਜੇ ਨੂੰ ਵਾਰਨਿੰਗ ਦਿੱਤੀਆਂ ਇਹਨਾਂ ਨੇ ਔਰ ਇਹਦੇ ਸੰਬੰਧ ਵਿੱਚ ਅਸੀਂ ਪਰਚਾ ਦਰਜ ਕੀਤਾ। ਇਸ ਤਿੰਨ ਬੰਦਿਆਂ ਦੀ ਪਛਾਣ ਹੋ ਚੁੱਕੀ ਹੈ, ਵਿਸ਼ਾਲ ਠਾਕੁਰ, ਅੰਮ੍ਰਿਤ ਸਿੰਘ ਤੇ ਜਰਮਨਜੀਤ ਸਿੰਘ। ਵਿਸ਼ਾਲ ਠਾਕੁਰ ਪਠਾਨਕੋਟ ਦੇ ਰਹਿਣ ਵਾਲੇ, ਅਮਰਜੀਤ ਤੇ ਦੂਸਰਾ ਇੱਕ ਬੰਡਾਲੇ ਪਿੰਡ ਦੇ ਨੇ ਔਰ ਇੱਕ ਤਰਨਤਾਰਨ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਲ ਚਾਰ ਪੰਜ ਬੰਦੇ ਹੋਰ ਸੀਗੇ, ਉਹ ਅਨਨੋਨ ਨੇ, ਉਹਨਾਂ ਦਾ ਪਤਾ ਲਗਾ ਲਿਆ ਗਿਆ। ਅਸੀਂ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦਰਜ ਕੀਤਾ, ਚਾਰ ਪੰਜ ਅਨਨੋਨ ਨੇ।
ਹਾਂਜੀ, ਕਿਸੇ ਵੀ ਪੋਸੀਬਿਲਿਟੀ ਨੂੰ ਰੂਲ ਆਊਟ ਤਾਂ ਨਹੀਂ ਕੀਤਾ ਜਾ ਸਕਦਾ, ਲੇਕਿਨ ਅਸੀਂ ਤਾਂ ਮਤਲਬ ਪੂਰੀ ਆਪਣੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਇਹ ਕਿਤੇ ਇਹਨਾਂ ਨੇ ਮੌਕਾ ਦੇਖ ਕੇ ਇੱਦਾਂ ਦੀ ਵੀਡੀਓ ਬਣਾ ਲਈ, ਅਦਰਵਾਈਜ਼ ਸਾਡੀ ਮੂਵਮੈਂਟ ਉੱਥੇ ਰਹਿੰਦੀ ਆ ਔਰ ਹੁਣ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਵਿਸ਼ਾਲ ਠਾਕੁਰ ਜਿਸ ਤੇ ਮਤਲਬ ਪਰਚਾ ਦਰਜ ਕੀਤਾ ਗਿਆ, ਇਸ ਦੇ ਉੱਪਰ ਤਾਂ ਕੋਈ ਪਰਚਾ ਨਹੀਂ ਹੈਗਾ, ਪਰ ਇਹਦੇ ਨਾਲ ਜਿਹੜੇ ਸਾਥੀ ਨੇ ਅੰਮ੍ਰਿਤ ਸਿੰਘ ਏਲੀਅਸ ਕਾਲੂ, ਇਹਦੇ ਖਿਲਾਫ ਕਾਫੀ ਮੁਕੱਦਮੇ ਦਰਜ ਨੇ ਔਰ ਜਰਮਨਜੀਤ ਸਿੰਘ ਦੇ ਖਿਲਾਫ ਵੀ ਇੱਕ ਮੁਕੱਦਮਾ ਬਟਾਲਾ ਸਿਵਲ ਲਾਈਨ ਵਿੱਚ ਦਰਜ ਹੈ। ਹਾਂਜੀ, ਕਾਕਾ ਮਸੀਹ ਸਨ of Shingara ਮਸੀਹ ਨੇ, ਇਹ ਹੈਗੇ ਆ ਧਾਰੀਵਾਲ ਦੇ ਰਹਿਣ ਵਾਲੇ ਨੇ, ਲੇਲ ਪਿੰਡ ਆ ਇਹਨਾਂ ਦਾ ਔਰ ਇਹਨਾਂ ਦੇ ਨਾਲ ਹੀ ਇਹਨਾਂ ਦਾ ਉੱਥੇ ਤਕਰਾਰ ਹੋਇਆ ਸੀਗਾ ਸਰਨਾ ਪਿੰਡ ਦੇ ਵਿੱਚ, ਤੇ ਸਰਨਾ ਪਿੰਡ ਪਠਾਨਕੋਟ ਵਿੱਚ ਪੈਂਦਾ, ਉੱਥੇ ਹੀ ਮੁਰਗਿਆਂ ਦੀ ਲੜਾਈ ਤੋਂ ਇਹਨਾਂ ਦਾ ਝਗੜਾ ਹੋਇਆ ਸੀ। ਹਾਂਜੀ, ਕਾਕਾ ਮਸੀਹ ਦਾ ਰਿਕਾਰਡ ਕਢਵਾਇਆ, ਇਹਨਾਂ ਤੇ ਐਕਸਾਈਜ਼ ਦੇ 9 ਮੁਕੱਦਮੇ ਹੈਗੇ ਨੇ, ਇੱਕ ਇਹਦਾ 323 ਵਗੈਰਾ ਦਾ ਮੁਕੱਦਮਾ।
ਕੋਈ ਗ੍ਰਿਫਤਾਰੀ ਸਾਰੀ ਹੋਈ ਸੀ?
ਹਾਂਜੀ, ਪੂਰੇ ਇਹਨਾਂ ਦੇ ਰੇਡ ਕੀਤੇ ਗਏ ਨੇ ਔਰ ਮਤਲਬ ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਦਾ ਵਿਸ਼ਾ ਵੀ ਉਹਨਾਂ ਨੇ ਦੀਨਾਨਗਰ ਹੀ ਕਿਉਂ ਚੂਜ਼ ਕੀਤਾ, ਲੇਕਿਨ ਸਾਡਾ ਇਹਦੇ ਨਾਲ ਕੋਈ ਦੀਨਾਨਗਰ ਦਾ ਕੋਈ ਤਾਲੁਕ ਤੇ ਹੈ ਨਹੀਂ। ਇਹ ਰਹਿਣ ਵਾਲੇ ਪਠਾਨਕੋਟ ਦੇ ਨੇ ਔਰ ਇਹਨਾਂ ਦੇ ਜਿਹੜਾ ਝਗੜਾ ਸੀਗਾ ਉਹ ਧਾਰੀਵਾਲ ਦੇ ਲੜਕੇ ਨਾਲ ਸੀਗਾ, ਲੇਕਿਨ ਇਹਨਾਂ ਨੇ ਕਿਉਂ ਇੱਥੇ ਵੀਡੀਓ ਬਣਾਈ ਹੈ ਤੇ ਇਹਨਾਂ ਨੂੰ ਜਦੋਂ ਆਪਾਂ ਗ੍ਰਿਫਤਾਰ ਕਰਾਂਗੇ ਉਸ ਟਾਈਮ ਹੀ ਪਤਾ ਲੱਗੇਗਾ। ਸੜਕ ਉੱਪਰ ਕਾਨਵਾਈ ਤਾਂ ਕੰਟੀਨਿਊਸਲੀ ਚੱਲਦੀ ਹੀ ਰਹਿੰਦੀ ਹੈ, ਲੇਕਿਨ ਹੁਣ ਇਹ ਨਹੀਂ ਪਤਾ ਲੱਗਦਾ ਕਿ ਇਹ ਇਕੱਠੇ ਜਾ ਰਹੇ ਜਾਂ ਅਲੱਗ-ਅਲੱਗ ਜਾ ਰਹੇ ਆ, ਇਸ ਲਈ ਇਹਨਾਂ ਨੇ ਕਿਤੇ ਮੌਕਾ ਦੇਖ ਕੇ ਆਪਣੀਆਂ ਗੱਡੀਆਂ ਰੋਕ ਕੇ ਬਣਾ ਲਿਆ।
ਠੀਕ।